ਮੈਂ ਤੁਹਾਡਾ ਆਪਣਾ dr.Sandeep Ghand, life coach Mansa. ਅੱਜ ਆਪਾਂ ਗੱਲ ਕਰਾਂਗੇ ਸਾਡੇ ਰਿਸ਼ਤਿਆਂ ਬਾਰੇ। ਰਿਸ਼ਤੇ ਬਹੁਤ ਕਿਸਮ ਦੇ ਹੁੰਦੇ ਆ। ਇੱਕ ਪਤੀ ਪਤਨੀ ਦਾ ਰਿਸ਼ਤਾ, ਪੁੱਤਰ ਅਤੇ ਬਾਪ ਦਾ ਰਿਸ਼ਤਾ, ਬਾਕੀ ਹੋਰ ਜਿਹੜੇ ਸਾਡੇ ਸਮਾਜਿਕ ਰਿਸ਼ਤੇ ਹੈ ਉਹ ਰਿਸ਼ਤੇ। ਪਰ ਅੱਜ ਜਿਹੜੇ ਰਿਸ਼ਤਿਆਂ ਦੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹੈ, ਉਹ ਰਿਸ਼ਤਾ ਸਾਡੇ ਜ਼ਿੰਦਗੀ ਦਾ ਜਾਣੀ ਪਰਿਵਾਰਾਂ ਦਾ ਅਹਿਮ ਰਿਸ਼ਤਾ ਹੈ। ਉਹ ਰਿਸ਼ਤਾ ਹੈ ਦਾਦਾ ਦਾਦੀ ਤੇ ਨਾਨਾ ਨਾਨੀ ਦਾ ਆਪਣੇ ਪੋਤੇ ਪੋਤੀ ਤੇ ਦੋਹਤੇ ਤੇ ਦੋਹਤੀ ਨਾਲ। ਸਮਾਂ ਸੀ ਕਿ ਦਾਦਾ ਜਾਂ ਦਾਦੀ ਬੱਚੇ ਲਈ ਸਿੱਖਣ ਦਾ ਸਭ ਤੋਂ ਅਹਿਮ ਰਸਤਾ ਹੁੰਦੇ ਸੀ, ਪਰ ਸਮੇਂ ਨੇ ਕਰਵਟ ਲਿੱਤੀ, ਨਵੀਂ ਤਕਨੀਕ ਆਈ, ਰੇਡੀਓ, ਟੈਲੀਵਿਜ਼ਨ ਤੇ ਮੋਬਾਈਲਾਂ ਨੇ ਉਹ ਜਿਹੜਾ ਪ੍ਰੇਮ ਪਿਆਰ ਸੀ ਦਾਦਾ ਦਾਦੀ ਦਾ ਆਪਣੇ ਪੋਤਾ ਪੋਤੀ ਨਾਲ, ਉਹ ਜਿਹੜਾ ਪ੍ਰੇਮ ਪਿਆਰ ਸੀ ਉਹਨੂੰ ਘੱਟ ਕਰ ਦਿੱਤਾ। ਮੈਨੂੰ ਯਾਦ ਹੈ ਜਦੋਂ ਅਸੀਂ ਆਪਦੇ ਬਚਪਨ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਸਾਡੇ ਮਾਂ-ਬਾਪ ਨੂੰ ਇਹ ਹੁੰਦਾ ਸੀ ਕਿ ਇਹਨਾਂ ਨੇ ਕੰਮ ਨਹੀਂ ਕਰਨਾ ਸਕੂਲ ਦਾ, ਇਹਨਾਂ ਨੇ ਸਾਰਾ ਦਿਨ ਆਪਦੇ ਦਾਦਾ ਦਾਦੀ ਕੋਲ ਹੀ ਲਗਾ ਦੇਣਾ, ਉਹਨਾਂ ਤੋਂ ਕਹਾਣੀਆਂ ਸੁਣ ਲੈਣੀਆਂ, ਉਹਨਾਂ ਕੋਲ ਹੀ ਬੈਠੇ ਰਹਿਣਾ। ਤਾਂ ਉਹਨਾਂ ਦਾ ਹੁੰਦਾ ਸੀ ਕਿ ਸਾਨੂੰ ਇੱਕ ਕਿਸਮ ਦਾ ਲਾਲਚ ਦਿੱਤਾ ਜਾਂਦਾ ਸੀ ਕਿ ਤੁਹਾਨੂੰ ਅਸੀਂ ਤਾਂ ਉਹਨਾਂ ਕੋਲੇ ਬੈਠਣ ਦੇਵਾਂਗੇ ਜੇਕਰ ਤੁਸੀਂ ਆਪਦੇ ਸਕੂਲ ਦਾ ਕੰਮ ਕਰ ਲਓਗੇ। ਸੋ ਉਦੋਂ ਸਾਡਾ ਪ੍ਰੇਮ ਪਿਆਰ ਇੰਨਾ ਹੁੰਦਾ ਸੀ ਕਿ ਜਦੋਂ ਅਸੀਂ ਆਪਦੇ ਦਾਦੇ ਕੋਲੇ ਜਾਂ ਦਾਦੀ ਕੋਲੇ ਜਾਣਾ, ਉਹਨਾਂ ਨੇ ਵਧੀਆ ਕਹਾਣੀਆਂ ਸੁਣਾਉਣੀਆਂ ਤੇ ਸਾਨੂੰ ਬੜਾ ਖੁਸ਼ੀ ਮਿਲਣੀ। ਇੱਕ ਹੋਰ ਸਭ ਤੋਂ ਵੱਡੀ ਗੱਲ ਹੁੰਦੀ ਸੀ ਕਿ ਜਿਹੜਾ ਦਾਦਾ ਦਾਦੀ ਦਾ ਖਜ਼ਾਨਾ ਹੁੰਦਾ ਸੀ ਉਹ ਸਿਰਫ ਆਪਦੇ ਪੋਤੇ ਵਾਸਤੇ ਹੀ ਖੁੱਲ੍ਹਦਾ ਸੀ ਜਾਂ ਪੋਤੀ ਵਾਸਤੇ ਹੀ ਖੁੱਲ੍ਹਦਾ ਸੀ। ਜੇਕਰ ਬੇਟੇ ਨੇ ਉਹਨਾਂ ਦੇ ਨੇ ਕੋਈ ਪੈਸੇ ਮੰਗ ਲਏ ਕਿ ਇਸ ਕੰਮ ਵਾਸਤੇ ਪੈਸੇ ਚਾਹੀਦੇ ਆ, ਉਹਨਾਂ ਨੂੰ ਪਤਾ ਵੀ ਹੁੰਦਾ ਕਿ ਬਾਪੂ ਕੋਲੇ ਪੈਸੇ ਹੈਗੇ ਆ, ਪਰ ਬਾਪੂ ਨੇ ਜਾਂ ਬੇਬੇ ਨੇ ਸਪਸ਼ਟ ਜਵਾਬ ਦੇਣਾ ਕਿ ਮੇਰੇ ਕੋਲੇ ਤਾਂ ਜ਼ਹਿਰ ਖਾਣ ਨੂੰ ਵੀ ਪੈਸਾ ਹੈ। ਪਰ ਦੂਜੇ ਬੰਨੇ ਜਦੋਂ ਕਦੇ ਪੋਤੇ ਨੇ ਜਾਂ ਪੋਤੀ ਨੇ ਕੋਈ ਪੈਸੇ ਮੰਗਣੇ ਤਾਂ ਤੁਰੰਤ ਉਹਨੂੰ ਕੱਢ ਕੇ ਦੇ ਦਿੰਦੇ ਸੀ। ਮੇਰੇ ਕਹਿਣ ਦਾ ਭਾਵ ਹੈ ਕਿ ਦੇਖੋ, ਇੱਕ ਮੂਲ ਨਾਲੋਂ ਜਿਵੇਂ ਵਿਆਜ ਪਿਆਰਾ ਹੈ, ਉਸ ਤਰੀਕੇ ਨਾਲ ਦਾਦਾ ਦਾਦੀ ਆਪਣੇ ਪੋਤਾ ਜਾਂ ਪੋਤੀ ਨਾਲ ਪਿਆਰ ਕਰਦੇ ਸੀ।
ਉਹਨਾਂ ਲਈ ਜਾਨ ਨਿਛਾਵਰ ਕਰਨਾ ਤਾਂ ਇੱਕ ਬਹੁਤ ਛੋਟਾ ਸ਼ਬਦ ਹੈ। ਉਹਨਾਂ ਦੇ ਮਨ ਦੇ ਵਿੱਚ ਉਹਨਾਂ ਪ੍ਰਤੀ ਇੱਕ ਇੰਨਾ ਪ੍ਰੇਮ ਪਿਆਰ ਹੁੰਦਾ ਸੀ ਕਿ ਜੇਕਰ ਬੱਚਾ ਜਾਂ ਬੱਚੀ ਆਪਦੇ ਨਾਨਕੇ ਚਲਾ ਜਾਣਾ ਤਾਂ ਉਹਦੇ ਦਾਦਾ ਦਾਦੀ ਨੂੰ ਪਿੱਛੋਂ ਰਹਿਣਾ ਕਿ ਕਦੋਂ ਆਉਣਗੇ, ਕਦੋਂ ਆਉਣਗੇ। ਤੇ ਜੇਕਰ ਉਹ ਬੱਚੇ ਨੇ ਦਾਦਾ ਦਾਦੀ ਕੋਲੇ ਆ ਜਾਣਾ ਤੇ ਉਸਦੇ ਨਾਨਕੇ ਪਰਿਵਾਰ ਨੂੰ ਇਸ ਤਰ੍ਹਾਂ ਰਹਿੰਦਾ ਸੀ। ਸੋ ਇਹ ਰਿਸ਼ਤੇ ਬੜੇ ਅਹਿਮ ਰਿਸ਼ਤੇ ਸੀ। ਇਹਨਾਂ ਰਿਸ਼ਤਿਆਂ ਦੇ ਵਿੱਚ ਅਸੀਂ ਬਹੁਤ ਕੁਝ ਸਿੱਖਿਆ। ਬੇਸ਼ੱਕ ਉਹ ਕਹਾਣੀਆਂ ਰਾਹੀਂ ਸਿੱਖਿਆ, ਬੇਸ਼ੱਕ ਉਹਨਾਂ ਦੀ ਅਸੀਂ ਡਾਂਟ ਰਾਹੀਂ ਸਿੱਖਿਆ ਤੇ ਬੇਸ਼ੱਕ ਉਹਨਾਂ ਦੇ ਪਿਆਰ ਰਾਹੀਂ ਸਿੱਖਿਆ। ਪਰ ਅੱਜ ਇਹ ਰਿਸ਼ਤੇ ਜਿਹੜੇ ਹੈ, ਉਹ ਰਿਸ਼ਤੇ ਖਤਮ ਹੁੰਦੇ ਜਾ ਰਹੇ ਹੈ। ਇਹ ਰਿਸ਼ਤੇ ਖਤਮ ਵੀ ਨਹੀਂ ਮੈਂ ਕਹਿ ਸਕਦਾ, ਸਗੋਂ ਇਹ ਰਿਸ਼ਤੇ ਦੇ ਵਿੱਚ ਬੜਾ ਵੱਡਾ ਫਰਕ ਆਉਂਦਾ ਜਾ ਰਿਹਾ ਹੈ। ਬੜਾ ਦੁੱਖ ਹੁੰਦਾ ਹੈ ਜਦੋਂ ਅੱਜ ਪੋਤਾ ਜਾਂ ਪੋਤੀ ਕਹਿੰਦੇ ਨੇ ਕਿ ਸਾਨੂੰ ਦਾਦਾ ਦਾਦੀ ਦੇ ਵਾਲਾਂ ਦੇ ਵਿੱਚੋਂ ਸਮੈਲ ਆਉਂਦੀ ਹੈ, ਇਹਨਾਂ ਦੇ ਕੱਪੜਿਆਂ ਦੇ ਵਿੱਚੋਂ ਸਮੈਲ ਆਉਂਦੀ ਹੈ। ਉਹ ਇਹ ਨਹੀਂ ਜਾਣਦੇ ਕਿ ਜਿਹੜੀ ਸਮੈਲ ਜਾਂ ਜਿਹੜੀ ਅਸੀਂ ਉਹਨਾਂ ਦੇ ਕੋਲੋਂ ਪ੍ਰੇਮ ਪਿਆਰ ਦੀ ਵਾਸ਼ਨਾ ਲੈਣੀ ਹੈ, ਉਹਦੇ ਤੋਂ ਕਿੰਨਾ ਉਹ ਦੂਰ ਜਾਂਦੇ ਰਹੇ ਨੇ। ਤੇ ਸਮਾਂ ਆਉਣ ਤੇ ਉਹਨਾਂ ਨੂੰ ਇਹ ਚੀਜ਼ ਅਨੁਭਵ ਹੋਊਗੀ ਕਿ ਇਹ ਚੀਜ਼ਾਂ ਨਾਲ ਉਹਨਾਂ ਨੇ ਕਿੰਨਾ ਘਾਟਾ ਖਾਧਾ ਹੈ। ਕਿਉਂਕਿ ਇੱਕ ਚੀਜ਼ ਹੈ ਕਿ ਜਿਵੇਂ ਕਿਹਾ ਜਾਂਦਾ ਹੈ ਕਿ ਦਾਦੇ ਦਾ ਜਿਹੜਾ ਸਾਰੀ ਜ਼ਿੰਦਗੀ ਦਾ ਆਖਰੀ ਦੋਸਤ ਹੁੰਦਾ ਹੈ, ਉਹ ਉਹਦਾ ਪੋਤਾ ਹੁੰਦਾ ਹੈ। ਤੇ ਤੁਸੀਂ ਦੇਖੋ ਵੀ ਜਦੋਂ ਕਿਸੇ ਦੋਸਤ ਦਾ ਦੋਸਤ ਦੂਰ ਜਾਂਦਾ ਹੈ ਤੇ ਦੂਸਰੇ ਦੋਸਤ ਨੂੰ ਕੀ ਅਨੁਭਵ ਹੁੰਦਾ ਹੈ। ਇਸੇ ਤਰ੍ਹਾਂ ਪੋਤੇ ਦਾ ਜਿਹੜਾ ਪਹਿਲਾ ਦੋਸਤ ਹੁੰਦਾ ਹੈ ਜ਼ਿੰਦਗੀ ਦਾ, ਉਹ ਉਹਦਾ ਦਾਦਾ ਹੁੰਦਾ ਹੈ। ਪਰ ਇਹ ਕਹਾਣੀਆਂ, ਉਹਨਾਂ ਦੇ ਰਿਸ਼ਤੇ, ਇਹ ਬੜੇ ਮਤਲਬ ਕਿ ਦੂਰ ਹੁੰਦੇ ਜਾ ਰਹੇ ਹੈ। ਮੈਨੂੰ ਯਾਦ ਹੈ, ਮੈਂ ਇੱਕ ਵਾਰੀ ਕਿਸੇ ਸਕੂਲ ਦੇ ਵਿੱਚ ਬੱਚਿਆਂ ਨੂੰ ਸੁਭਾਵਿਕ ਹੀ ਪੁੱਛਿਆ ਕਿ ਕਿੰਨੇ ਬੱਚੇ ਨੇ ਜਿਹੜੇ ਆਪਣੇ ਸ਼ਾਮ ਨੂੰ ਦਾਦਾ ਦਾਦੀ ਦੇ ਨਾਲ ਪੈਂਦੇ ਨੇ। ਪੈਣ ਦਾ ਭਾਵ ਹੈ ਕਿ ਉਹ ਉਹਨਾਂ ਤੋਂ ਕੀ ਸਿੱਖਦੇ ਨੇ, ਤੇ ਉਹਨਾਂ ਦੇ ਵਿੱਚੋਂ ਬਹੁਤ ਘੱਟ ਗਿਣਤੀ ਦੇਖਣ ਨੂੰ ਮਿਲੀ। ਸ਼ੁਕਰ ਹੈ ਕਿ ਇਹ ਸਾਡੇ ਪੇਂਡੂ ਸੱਭਿਆਚਾਰ 'ਚ ਅਜੇ ਵੀ ਮੌਜੂਦ ਹੈ, ਪਰ ਸ਼ਹਿਰੀ ਸਾਡਾ ਸੱਭਿਆਚਾਰ ਹੈ ਜਿਹੜਾ, ਉਹ ਇਹਨਾਂ ਤੋਂ ਦੂਰ ਚਲਾ ਗਿਆ। ਸੋ ਇਹਨਾਂ ਨੂੰ ਇਸ ਤਰੀਕੇ ਨਾਲ ਨਾ ਜਾਣ ਦਿਓ, ਕਿਉਂਕਿ ਜਦੋਂ ਉਹਨਾਂ ਨਾਲੋਂ ਇੱਕ ਵਿਰਸਾ ਟੁੱਟਦਾ ਹੈ ਤੇ ਉਹ ਆਪਦੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰਦੇ ਨੇ ਤੇ ਉਹਨਾਂ ਨੂੰ ਇਕੱਲਾ ਮਹਿਸੂਸ ਨਾ ਹੋਣ ਦਿਓ। ਪਹਿਲਾਂ ਤਾਂ ਅਸੀਂ ਸੰਯੁਕਤ ਪਰਿਵਾਰ ਖਤਮ ਕਰ ਲਏ, ਪਰਿਵਾਰਾਂ ਨੂੰ ਛੋਟਾ ਕਰ ਲਿਆ। ਸੀਮਤ ਪਰਿਵਾਰ ਹੋਣ ਦੇ ਨਾਲ ਨਾਲ ਹੁਣ ਸਾਡੇ ਤੇ ਇੱਕ ਇਹ ਵੀ ਹੈ ਕਿ ਅਸੀਂ ਅਗਲੀ ਪੀੜ੍ਹੀ ਤੇ ਜਿਹੜੀ ਇੱਕ ਉਦੋਂ ਪਿਛਲੀ ਪੀੜ੍ਹੀ ਹੈ ਉਹਦਾ ਜਿਹੜਾ ਸਾਂਝ ਹੈ ਉਹ ਵੀ ਤੋੜਦੇ ਜਾ ਰਹੇ ਹਾਂ। ਇਹ ਤਾਂ ਹੀ ਸੰਭਵ ਹੈ ਜੇ ਅਸੀਂ ਕੁਝ ਸੋਚੀਏ, ਸਮਾਜ ਨੂੰ, ਪਰਿਵਾਰਾਂ ਨੂੰ, ਬੱਚਿਆਂ ਦੇ ਮਾਂ-ਬਾਪ ਨੂੰ, ਬੱਚਿਆਂ ਨੂੰ ਜ਼ਰੂਰ ਇਸੇ ਵਿਸ਼ੇ ਬਾਰੇ ਧਿਆਨ ਦੇਣਾ ਚਾਹੀਦਾ ਹੈ, ਸੋਚਣਾ ਚਾਹੀਦਾ ਹੈ। ਧੰਨਵਾਦ।